92 ਐਮਐਲਏ ਨੇ, 92 ਗੂੰਗੇ ਨੇ aam aadmi party ਦੇ Punjab 'ਚ, ਘੱਟੋ ਘੱਟ ਇੱਕ ਨੇ ਤਾਂ ਦਮ ਦਿਖਾਇਆ। ਕੀ ਗੱਲ ਕਹੀ ਸੀ ਕਿ ਕਿਸੇ ਲੇਡੀ ਐਮਐਲਏ ਦੇ ਘਰੇ ਵੜਨਾ, ਬਿਨਾਂ ਸਰਚ ਵਾਰੰਟ ਤੋਂ ਵੜਨਾ, ਸਵੇਰੇ ਜਾ ਕੇ ਕਿਸੇ ਦੇ ਬੱਚਿਆਂ ਦੇ ਕਮਰਿਆਂ ਦੀ ਤਲਾਸ਼ੀ ਲੈਣਾ, ਇਹ ਕਿਹੜੀ ਨੈਤਿਕਤਾ? ਤੇ ਕੱਲ ਉਹ ਮੰਤਰੀ ਨੂੰ, ਜਿਹੜਾ ਸਾਬਕਾ ਮੰਤਰੀ ਤੇ ਵਿਧਾਇਕ ਹੈ, ਉਹਨੂੰ ਕਲੀਨ ਚਿੱਟ ਦਿੱਤੀ। ਤੇ ਹਾਸੋਹੀਣੀ ਸਥਿਤੀ ਦੇਖੋ ਵੀ ਉਹਦਾ ਮੁੱਖ ਗਵਾਹ ਤਾਂ ਮੁੱਖ ਮੰਤਰੀ ਹੈ, ਤੇ ਜੇ ਮੁੱਖ ਮੰਤਰੀ ਨੇ ਉਹ ਸਬੂਤ ਮਿਟਾਏ ਨੇ ਤਾਂ ਫਿਰ 201 ਆਈਪੀਸੀ ਜਿਹੜੀ ਬੀਐਨਐਸ ਹੁਣ ਬਣ ਗਈ ਹੈ, ਇਹਦੇ 'ਚ ਤਾਂ ਫਿਰ ਮੁੱਖ ਮੰਤਰੀ ਤੇ ਪਰਚਾ ਹੋਣਾ ਚਾਹੀਦਾ, ਤੇ ਉਹਨੂੰ ਅਧਿਕਾਰ ਹੀ ਨਹੀਂ ਭਗਵੰਤ ਮਾਨ ਸਾਹਿਬ ਨੂੰ ਕਿ ਉਹ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਣ। ਤੇ ਦੂਜੇ ਪਾਸੇ ਵਿਰੋਧੀ ਧਿਰਾਂ ਤੇ ਬਿਕਰਮ ਮਜੀਠੀਆ ਤੇ 50-50 ਬੰਦੇ ਸਵੇਰੇ ਉਹਨਾਂ ਦੇ ਬੱਚਿਆਂ ਦੇ ਬੈੱਡਰੂਮ 'ਚ ਵਾੜ ਤੇ ਤੁਸੀਂ ਉਰੇ 4 ਸੈਕਟਰ ਬਿਨਾਂ ਸਰਚ ਵਾਰੰਟ ਤੋਂ ਇੱਕ ਲੇਡੀ ਐਮਐਲਏ ਦੇ ਘਰ 'ਚ ਦਾਖਲ ਹੋਏ, ਉੱਥੇ ਤੁਸੀਂ ਉਹਨਾਂ ਦੀ ਪਰਸਨਲ ਬਿਲੋਂਗਿੰਗਸ, ਉਹਨਾਂ ਦੀ ਕਬਰਡ ਨੂੰ ਛੇੜਿਆ, ਤੇ ਇਹ ਨੈਤਿਕਤਾ ਕਿੱਥੇ ਗਈ? ਇਹ ਬੜਾ ਕਲੀਅਰ ਹੈ ਜੀ, ਇਹ ਝੂਠੀ ਸਰਕਾਰ ਹੈ, ਝੂਠ ਬੋਲਦੇ ਨੇ। ਕਦੇ 540 ਕਰੋੜ, ਕਦੇ ਫਲਾਣਾ ਕਰੋੜ ਹੈ, ਇਹਨਾਂ ਕੋਲੇ 5 ਰੁਪਈਏ ਵੀ ਨਹੀਂ। ਹੁਣ ਕੀ ਕਰ ਰਹੇ ਨੇ ਅੰਮ੍ਰਿਤਸਰ? ਉਹ ਲੋਕਾਂ ਦੇ ਉੱਤੇ ਪਰਚੇ ਦੇ ਰਹੇ ਨੇ, ਕਹਿੰਦੇ ਜੀ ਸਾਨੂੰ ਸਬੂਤ ਨਹੀਂ ਇਕੱਠੇ ਕਰਨ ਦਿੱਤੇ। ਉਹ ਕਿਉਂ ਦੇਣੇ ਪੈ ਰਹੇ ਨੇ? ਉਹ ਤਾਂ ਹੀ ਦੇਣੇ ਪੈ ਰਹੇ ਨੇ ਵੀ ਉੱਥੋਂ ਸਬੂਤ ਲੱਭਿਆ ਕੋਈ ਨਹੀਂ।
Punjab ਦੀ ਮੌਜੂਦਾ ਸਥਿਤੀ ਕਿਸ ਪਾਸੇ ਨੂੰ ਚੱਲ ਰਹੀ ਹੈ? ਕਿਉਂਕਿ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਬਿਆਨ ਦਿੰਦੇ ਨੇ ਕਿ ਉਹਨਾਂ ਦੀ ਮੰਤਰੀ ਮੰਡਲ ਦਾ ਜਿਹੜਾ ਮੰਤਰੀ ਹੈ, ਸਿਹਤ ਮੰਤਰੀ ਜੋ ਕਿ ਡਾਕਟਰ ਵਿਜੇ ਸਿੰਗਲਾ, ਭ੍ਰਿਸ਼ਟਾਚਾਰ ਦੇ ਦੋਸ਼ ਦੇ ਤਹਿਤ ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਹੈ। ਬਾਅਦ ਦੇ ਵਿੱਚ ਕੱਲ ਕਲੀਨ ਚਿੱਟ ਦਿੱਤੀ ਗਈ। ਉਸੇ ਤਰੀਕੇ ਦੇ ਨਾਲ ਫੌਜਾ ਸਿੰਘ ਸਰਾਰੀ ਵਾਲੇ ਕੇਸ 'ਚ ਵੀ ਹੋਇਆ। Arshdeep Kaler ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਕਲੇਰ ਸਾਹਿਬ, ਕਿਵੇਂ ਦੇਖਦੇ ਹੋ ਪੂਰਾ ਘਟਨਾਕ੍ਰਮ ਜਿਵੇਂ ਵਾਪਰਿਆ, ਜੋ Punjab ਦੀ ਸਥਿਤੀ ਬਣਦੀ ਜਾ ਰਹੀ ਹੈ ਮੌਕੇ ਦੇ ਉੱਤੇ? ਇੱਕ ਨਵਾਂ ਕਾਨੂੰਨ ਬਣਾਉਣ ਜਾ ਰਹੇ ਹੈ ਜੀ, ਬੇਅਦਬੀਆਂ ਦੇ ਦੋਸ਼ ਦੇ ਵਿੱਚ ਅਗਰ ਬੇਅਦਬੀ ਹੁੰਦੀ ਹੈ ਤਾਂ ਸਖਤ ਸਜ਼ਾ ਦਿੱਤੀ ਜਾਵੇਗੀ। ਪਹਿਲਾਂ ਅਕਾਲੀ ਦਲ ਪਾਰਟੀ ਵੱਲੋਂ ਵੀ ਕੀਤਾ ਗਿਆ ਸੀਗਾ।
ਦੇਖੋ, aam aadmi party ਦੀ ਸਰਕਾਰ ਜਿੰਨੇ ਕੰਮਾਂ ਦੇ ਇਸ਼ਤਿਹਾਰ ਲਾਉਂਦੀ ਹੈ, ਉਹ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਨੇ। 2017 ਚ Punjab ਨੂੰ ਸ਼੍ਰੋਮਣੀ ਅਕਾਲੀ ਦਲ ਜਿੱਥੇ ਛੱਡ ਕੇ ਗਿਆ ਸੀ ਉੱਥੇ ਹੀ ਖੜਾ। 5 ਸਾਲ ਕਾਂਗਰਸ ਨੇ ਕੁਝ ਨਹੀਂ ਕੀਤਾ, ਹੁਣ aam aadmi party. ਇਹ ਜਿਹੜਾ ਬੇਅਦਬੀਆਂ ਦਾ ਕਾਨੂੰਨ ਹੈ, ਕਿਉਂਕਿ ਇਹ ਅਮੈਂਡਮੈਂਟ ਤਾਂ ਕੇਂਦਰ ਸਰਕਾਰ ਨੇ ਕਰਨੀ ਹੈ, ਇਹ ਸੀਆਰਪੀਸੀ ਆਈਪੀਐਸ 'ਚ ਜਿਹੜੀ ਹੁਣ ਬੀਐਨਐਸ ਬਣ ਗਈ ਉਹਦੇ 'ਚ ਅਮੈਂਡਮੈਂਟ ਹੋਣੀ ਹੈ। ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਇਹ ਕਾਨੂੰਨ ਬਣਾਇਆ ਸੀ, ਕਾਨੂੰਨ ਬਣਾ ਕੇ ਕੇਂਦਰ ਸਰਕਾਰ ਨੂੰ ਭੇਜਿਆ ਸੀ। ਇਹ 2016 ਦੀ ਗੱਲ ਹੈ। 17 ਚ ਉਰੇ ਕਾਂਗਰਸ ਦੀ ਸਰਕਾਰ ਬਣੀ ਤਾਂ ਉਹ ਕਾਨੂੰਨ ਕੇਂਦਰ ਨੇ ਉੱਥੋਂ ਵਾਪਸ ਭੇਜਿਆ, ਉਹਦੇ 'ਚ ਕੁਝ ਸੋਧਾਂ ਚਾਹੁੰਦੇ ਸੀ ਉਹ, ਕਾਂਗਰਸ ਦੀ ਸਰਕਾਰ ਨੇ ਉਹਦੇ 'ਚ ਕੁਝ ਨਹੀਂ ਕੀਤਾ। ਹੁਣ aam aadmi party ਦੀ ਸਰਕਾਰ ਨੇ ਫਿਰ ਇੱਕ ਬਿਆਨ ਦਿੱਤਾ ਕਿ ਅਸੀਂ ਕਰ ਰਹੇ ਹਾਂ। ਅਸਲ ਦੇ ਵਿੱਚ ਇਹ ਡਰਾਫਟ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਹੀ ਬਣਾ ਕੇ ਕੇਂਦਰ ਸਰਕਾਰ ਨੂੰ ਭੇਜਿਆ ਸੀ।
ਔਰ ਦੂਸਰੇ ਪਾਸੇ ਕੁੰਵਰ ਵਿਜੇ ਪ੍ਰਤਾਪ ਨੂੰ ਕਹਿੰਦੇ 5 ਸਾਲ ਦੇ ਲਈ ਹੁਣ ਪਾਰਟੀ ਚੋਂ ਕੱਢ ਦਿੱਤਾ ਹੈ। ਔਰ ਕਸੂਰ ਇਹ ਹੈ, ਇਲਜ਼ਾਮ ਇਹ ਹੈ ਔਰ ਚਰਚਾ ਇਹ ਹੈ ਕਿ BikramSinghMajithia ਦੇ ਖਿਲਾਫ ਆਵਾਜ਼ ਚੁੱਕੀ ਸੀ ਉਹਨਾਂ ਨੇ, ਜੋ aam aadmi party ਦੀਆਂ ਗਲਤ ਨੀਤੀਆਂ ਵਿਜੀਲੈਂਸ ਨੂੰ ਲੈ ਕੇ।
ਦੇਖੋ, ਕੁੰਵਰ ਵਿਜੇ ਪ੍ਰਤਾਪ ਉਹ ਅਫਸਰ ਨੇ ਜਿਨ੍ਹਾਂ ਨੇ ਆਪਣੀ ਨੌਕਰੀ ਛੱਡਤੀ ਸੀ, ਗੁਰੂ ਦੀ ਜਾਂਚ ਛੱਡਤੀ ਸੀ aam aadmi party ਦੇ ਵਿੱਚ ਸ਼ਾਮਲ ਹੋਣ ਦੇ ਲਈ ਕਿ ਜੀ ਇਹ ਬਹੁਤ ਨੈਤਿਕਤਾ ਵਾਲੀ ਪਾਰਟੀ ਹੈ, ਇਹ ਬੜੀ ਡੈਮੋਕ੍ਰੈਟਿਕ ਕਦਰਾਂ ਕੀਮਤਾਂ ਨਾਲ ਚੱਲਦੀ ਹੈ। ਤੇ ਅੱਜ ਉਹ ਪਾਰਟੀ ਦੇ ਹਾਲਾਤ ਹੋ ਗਏ ਕਿ ਕੁੰਵਰ ਵਿਜੇ ਪ੍ਰਤਾਪ, ਮੈਂ ਤਾਂ ਇਹ ਗੱਲ ਕਹੂੰਗਾ ਕਿ 92 ਐਮਐਲਏ ਨੇ, 92 ਗੂੰਗੇ ਨੇ aam aadmi party ਦੇ Punjab 'ਚ, ਘੱਟੋ ਘੱਟ ਇੱਕ ਨੇ ਤਾਂ ਦਮ ਦਿਖਾਇਆ। ਕੀ ਗੱਲ ਕਹੀ ਸੀ ਕਿ ਕਿਸੇ ਲੇਡੀ ਐਮਐਲਏ ਦੇ ਘਰੇ ਵੜਨਾ, ਬਿਨਾਂ ਸਰਚ ਵਾਰੰਟ ਤੋਂ ਵੜਨਾ, ਸਵੇਰੇ ਜਾ ਕੇ ਕਿਸੇ ਦੇ ਬੱਚਿਆਂ ਦੇ ਕਮਰਿਆਂ ਦੀ ਤਲਾਸ਼ੀ ਲੈਣਾ, ਇਹ ਕਿਹੜੀ ਨੈਤਿਕਤਾ? ਜੇ ਕੁੰਵਰ ਵਿਜੇ ਪ੍ਰਤਾਪ ਨੇ ਆਵਾਜ਼ ਚੱਕੀ ਤਾਂ ਅੱਜ ਪਾਰਟੀ ਨੇ ਕੁੰਵਰ ਵਿਜੇ ਪ੍ਰਤਾਪ ਨੂੰ ਚੱਕ ਕੇ ਬਾਹਰ ਕਰਤਾ। ਤੇ ਅੱਜ ਮੈਂ ਇਹਨਾਂ ਦੇ ਇੱਕ ਬੁਲਾਰੇ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਜੀ ਵਿਦਇਨ ਪਾਰਟੀ ਗੱਲ ਕਰਨੀ ਚਾਹੀਦੀ ਹੈ, ਬਾਹਰ ਜਾ ਕੇ ਨਾ ਕਰਨ। ਤੇ ਆ ਕਹਿੰਦੇ ਅਕਾਲੀ ਦਲ ਨੇ ਵੀ ਬੰਦੇ ਕੱਢੇ ਨੇ। ਉਹ ਮੈਂ ਕਿਹਾ ਸ਼੍ਰੋਮਣੀ ਅਕਾਲੀ ਦਲ ਤਾਂ ਮੰਨ ਲਓ, ਤੁਸੀਂ ਤਾਂ ਕਹਿੰਦੇ ਸੀ ਇਹ ਤਾਂ ਰਵਾਇਤੀ ਪਾਰਟੀਆਂ ਨੇ ਜੀ, ਅਸੀਂ ਨਵੀਂ ਪਾਰਟੀ ਹਾਂ, ਅਸੀਂ ਚੱਲਾਂਗੇ, ਦੇਸ਼ ਦੇ ਸੰਵਿਧਾਨ ਨੂੰ ਅਸੀਂ ਬਚਾਵਾਂਗੇ, ਅਸੀਂ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਾਈ ਹੈ। ਤੇ ਅੱਜ ਉਹ ਪਾਰਟੀਆਂ ਦੇ ਅੰਦਰ ਇੰਟਰਨਲ ਡੈਮੋਕ੍ਰੇਸੀ ਇਸ ਲੈਵਲ ਤੇ ਖੜੀ ਹੈ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਦਿਖਾਤਾ ਬਾਹਰ ਦਾ ਰਸਤਾ। ਤੇ ਵਿਜੇ ਸਿੰਗਲਾ ਜਿਹੜੇ ਐਮਐਲਏ ਤੇ ਮੰਤਰੀ ਨੂੰ ਮੁੱਖ ਮੰਤਰੀ ਨੇ ਕਿਹਾ ਸੀ, ਤੁਹਾਨੂੰ ਯਾਦ ਹੋਵੇ 2022 ਚ ਸੰਗਰੂਰ ਪਾਰਲੀਮੈਂਟ ਤੋਂ ਪਹਿਲਾਂ, ਕਿ ਜੀ ਮੇਰਾ ਇੱਕ ਮੰਤਰੀ ਰਿਸ਼ਵਤ ਮੰਗ ਰਿਹਾ, ਮੈਂ ਉਹਦੀ ਵੀਡੀਓ ਬਣਾ ਲਈ ਹੈ, ਮੇਰੇ ਕੋਲੇ ਸਬੂਤ ਨੇ ਤੇ ਅਸੀਂ ਕਾਰਵਾਈ ਕਰਨ ਲੱਗੇ ਹਾਂ। ਤੇ ਕੱਲ ਉਹ ਮੰਤਰੀ ਨੂੰ, ਜਿਹੜਾ ਸਾਬਕਾ ਮੰਤਰੀ ਤੇ ਵਿਧਾਇਕ ਹੈ, ਉਹਨੂੰ ਕਲੀਨ ਚਿੱਟ ਦੇਤੀ। ਤੇ ਹਾਸੋਹੀਣੀ ਸਥਿਤੀ ਦੇਖੋ ਵੀ ਉਹਦਾ ਮੁੱਖ ਗਵਾਹ ਤਾਂ ਮੁੱਖ ਮੰਤਰੀ ਹੈ, ਤੇ ਜੇ ਮੁੱਖ ਮੰਤਰੀ ਨੇ ਉਹ ਸਬੂਤ ਮਿਟਾਏ ਨੇ ਤਾਂ ਫਿਰ 201 ਆਈਪੀਸੀ ਜਿਹੜੀ ਬੀਐਨਐਸ ਹੁਣ ਬਣ ਗਈ ਹੈ, ਇਹਦੇ 'ਚ ਤਾਂ ਫਿਰ ਮੁੱਖ ਮੰਤਰੀ ਤੇ ਪਰਚਾ ਹੋਣਾ ਚਾਹੀਦਾ ਤੇ ਉਹਨੂੰ ਅਧਿਕਾਰ ਹੀ ਨਹੀਂ ਭਗਵੰਤ ਮਾਨ ਸਾਹਿਬ ਨੂੰ ਕਿ ਉਹ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਣ, ਕਿਉਂਕਿ ਸਬੂਤ ਖੁਰਦ-ਬੁਰਦ ਕਰਨਾ ਇਹ ਕਾਨੂੰਨ ਦੇ ਵਿੱਚ ਗੁਨਾਹਗਾਰ ਹੈ ਔਰ ਬਹੁਤ ਸੰਗੀਨ ਇਹ ਗੁਨਾਹ ਮੰਨਿਆ ਜਾਂਦਾ ਸਬੂਤਾਂ ਨੂੰ ਖੁਰਦ-ਬੁਰਦ ਕਰਨਾ। ਤੇ ਜੇ ਮੁੱਖ ਮੰਤਰੀ ਕੋਲੇ ਸਬੂਤ ਸੀ ਵਿਜੇ ਸਿੰਗਲਾ ਜੀ ਦੇ, ਜੇ ਮੁੱਖ ਮੰਤਰੀ ਨੇ ਉਹਨਾਂ ਨੂੰ ਫੜਿਆ ਸੀ ਰੰਗੇ ਹੱਥੀ, ਤਾਂ ਉਹ ਸਬੂਤ ਮੁੱਖ ਮੰਤਰੀ ਨੇ ਕਿਉਂ ਖੁਰਦ-ਬੁਰਦ ਕੀਤੇ? ਕਿਤੇ ਪਿਛਲੇ ਦਿਨੀ ਜਿਹੜੇ ਵਿਜੇ ਸਿੰਗਲੇ ਦੇ ਪਰਿਵਾਰਕ ਫੰਕਸ਼ਨਾਂ 'ਚ ਮੁੱਖ ਮੰਤਰੀ ਦਾ ਪਰਿਵਾਰ ਥਿਰਕਦਾ ਦਿਖਿਆ, ਡੀਜੇ ਤੇ ਨੱਚਦਾ ਦਿਖਿਆ, ਕਿਤੇ ਉਹ ਤਾਂ ਨਹੀਂ ਕਾਰਨ ਬਣਿਆ? ਇਹ ਮਤਲਬ ਮੁੱਖ ਮੰਤਰੀ ਦੇ ਬੜੇ ਸੰਗੀਨ ਇਲਜ਼ਾਮ ਨੇ, ਤੁਸੀਂ ਸਬੂਤਾਂ ਨੂੰ ਖੁਰਦ-ਬੁਰਦ ਕੀਤਾ। ਐਂ ਫੌਜਾ ਸਿੰਘ ਸਰਾਰੀ ਨੂੰ ਕਲੀਨ ਚਿੱਟ, ਮਤਲਬ ਜਿੱਥੇ ਤਾਂ aam aadmi party ਦੇ ਵਿਧਾਇਕ ਨੇ ਉਹਨਾਂ ਨੂੰ ਤਾਂ ਕਲੀਨ ਚਿੱਟ, ਔਰ ਜਿੱਥੇ ਮੁੱਖ ਮੰਤਰੀ ਕਹਿੰਦੇ ਹੁਣ ਮੇਰੇ ਕੋਲ ਵੀਡੀਓ ਐਵੀਡੈਂਸ ਹੈ, ਤੇ ਦੂਜੇ ਪਾਸੇ ਵਿਰੋਧੀ ਧਿਰਾਂ ਤੇ ਬਿਕਰਮ ਮਜੀਠੀਆ ਤੇ 50-50 ਬੰਦੇ ਸਵੇਰੇ ਉਹਨਾਂ ਦੇ ਬੱਚਿਆਂ ਦੇ ਬੈੱਡਰੂਮ 'ਚ ਵਾੜ ਤੇ ਤੁਸੀਂ ਉਰੇ 4 ਸੈਕਟਰ ਬਿਨਾਂ ਸਰਚ ਵਾਰੰਟ ਤੋਂ ਇੱਕ ਲੇਡੀ ਐਮਐਲਏ ਦੇ ਘਰ 'ਚ ਦਾਖਲ ਹੋਏ, ਉੱਥੇ ਤੁਸੀਂ ਉਹਨਾਂ ਦੀ ਪਰਸਨਲ ਬਿਲੋਂਗਿੰਗਸ, ਉਹਨਾਂ ਦੀ ਕਬਰਡ ਨੂੰ ਛੇੜਿਆ, ਤੇ ਇਹ ਨੈਤਿਕਤਾ ਕਿੱਥੇ ਗਈ? ਤੇ ਡਰੱਗ ਦੇ ਮਾਮਲੇ 'ਚ ਤੁਸੀਂ ਹੁਣ ਇੱਕਦਮ ਬਿਲਕੁਲ ਸਰਕਾਰ ਦੇ ਕੋਲੇ ਹੁਣ ਕੋਈ ਜਵਾਬ ਨਹੀਂ। ਸੁਪਰੀਮ ਕੋਰਟ ਨੇ ਜਦੋਂ ਇਹਨਾਂ ਦੀ ਪਟੀਸ਼ਨ ਡਿਸਮਿਸ ਕਰਤੀ ਤਾਂ ਇੱਕ ਗੱਲ ਬੜੀ ਕਲੀਅਰ ਹੋ ਗਈ ਕਿ ਜੀ ਡਰੱਗ ਦੇ ਮਾਮਲੇ ਦੇ ਵਿੱਚ ਇਹਨਾਂ ਕੋਲੇ ਹੁਣ ਕੋਈ ਸਬੂਤ ਨਹੀਂ ਰਿਹਾ। ਡਰੱਗ ਦਾ ਮਾਮਲਾ ਸੁਪਰੀਮ ਕੋਰਟ ਨੇ ਖਤਮ ਕਰਤਾ ਤੇ ਹੁਣ ਸਿਰਫ ਤੇ ਸਿਰਫ ਇੱਕ ਆਮਦਨ ਤੋਂ ਵੱਧ ਜਾਇਦਾਦ ਦਾ ਝੂਠਾ ਪਰਚਾ ਬਣਾ ਕੇ, ਉਸੇ ਰਿਪੋਰਟ ਤੇ ਬਣਾ ਕੇ ਜਿਹੜੀ ਕਿ ਸੁਪਰੀਮ ਕੋਰਟ ਨੇ ਖਾਰਜ ਕਰਤੀ, ਆਹ ਤੁਸੀਂ ਉਰੇ ਕੀ ਕਰਦੇ ਫਿਰਦੇ ਹੋ? ਮਤਲਬ ਵਿਜੇ ਸਿੰਗਲਾ ਨੂੰ ਕਲੀਨ ਚਿੱਟ, ਸਰਾਰੀ ਨੂੰ ਕਲੀਨ ਚਿੱਟ, ਤੇ ਜਿਨ੍ਹਾਂ ਨੂੰ ਸੁਪਰੀਮ ਕੋਰਟ ਨੇ ਕਲੀਨ ਚਿੱਟ ਦਿੱਤੀ ਹੈ, ਮਜੀਠੀਆ ਸਾਹਿਬ ਨੂੰ ਹਾਈ ਕੋਰਟ ਦੇ ਡਿਵੀਜ਼ਨ ਬੈਂਚ ਨੇ ਕਲੀਨ ਚਿੱਟ ਦਿੱਤੀ ਹੈ, ਉਹਨਾਂ ਦੇ ਘਰੇ ਧੱਕੇ ਨਾਲ ਪੁਲਿਸ ਵੜੀ ਫਿਰਦੀ।
ਨਹੀਂ, ਅਰਸ਼ਦੀਪ ਜੀ, ਜਿਵੇਂ ਸਾਰਾ ਸਥਿਤੀ ਕਿਵੇਂ ਦੇਖੀ, ਕਿਉਂਕਿ ਜਦੋਂ ਇਹ ਸਰਚ ਚੱਲੀ, ਵਿਜੀਲੈਂਸ ਦੀ ਰੇਡ ਹੋਈ, ਨਾਲ ਦੀ ਨਾਲ ਜਿਹੜਾ ਮੰਤਰੀ ਨੇ ਕੁਲਦੀਪ ਧਾਲੀਵਾਲ, ਉਹਨਾਂ ਦੀ ਪ੍ਰੈਸ ਕਾਨਫਰੰਸ ਹੋ ਗਈ। ਅਗਲੇ ਦਿਨ ਮੁੱਖ ਮੰਤਰੀ ਪ੍ਰੈਸ ਕਾਨਫਰੰਸ ਕਰਦੇ, ਯੁੱਧ ਨਸ਼ਾ ਵਿਰੁੱਧ ਦਾ ਜ਼ਿਕਰ ਹੁੰਦਾ ਹਰੇਕ ਜਗ੍ਹਾ ਦੇ ਉੱਪਰ। ਉਸ ਤੋਂ ਬਾਅਦ ਜਿਹੜੇ ਸਰਕਾਰੀ ਵਕੀਲ ਪ੍ਰੈਸ ਕਾਨਫਰੰਸ ਕਰਦੇ ਪੇਸ਼ੀ ਦੌਰਾਨ, ਉਹ ਕਹਿੰਦੇ ਆ ਵੀ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ, ਤੁਸੀਂ ਵੀ ਜ਼ਿਕਰ ਕਰ ਰਹੇ ਸੀ, ਕੋਰਟ 'ਚ ਵੀ ਇਹ ਕੁਝ ਹੋਇਆ। ਇਹ ਅਸਲ 'ਚ ਸਮਝਿਆ ਕੀ ਜਾਵੇ, ਕਿਉਂ ਇਹ ਸਾਰਾ ਕੁਝ ਕੀਤਾ ਜਾ ਰਿਹਾ? ਔਰ ਖਾਸ ਤੌਰ ਦੇ ਉੱਪਰ BikramSinghMajithia ਵਜ਼ੀਰ ਰਹਿ ਚੁੱਕੇ ਹੈ, ਚੱਲ ਗਏ। ਜੇ ਆਮ ਕਿਸੇ ਬੰਦੇ ਨਾਲ ਅਜਿਹਾ ਹੋਵੇ ਤਾਂ ਫਿਰ ਕੀ ਦੇਖੀ ਜਾਵੇ ਸਥਿਤੀ Punjab ਦੀ?
ਦੇਖੋ, aam aadmi party ਜਾਂ ਕੇਜਰੀਵਾਲ ਹੋਣ, ਭਗਵੰਤ ਮਾਨ, ਕੁਲਦੀਪ ਧਾਲੀਵਾਲ, ਇਹ ਹਾਈ ਕੋਰਟ ਦੇ ਡਿਵੀਜ਼ਨ ਬੈਂਚ ਤੋਂ ਉੱਪਰ ਨਹੀਂ, ਇਹ ਸੁਪਰੀਮ ਕੋਰਟ ਤੋਂ ਉੱਪਰ ਨਹੀਂ। ਹਾਈ ਕੋਰਟ ਦੇ ਡਿਵੀਜ਼ਨ ਬੈਂਚ ਦੇ ਆਰਡਰ 'ਚ ਬੜਾ ਕਲੀਅਰ ਲਿਖਿਆ ਕਿ Punjab ਸਰਕਾਰ ਕੋਈ ਐਸਾ ਸਬੂਤ ਨਹੀਂ ਪੇਸ਼ ਕਰ ਸਕੀ ਜਿਹੜਾ ਬਿਕਰਮ ਮਜੀਠੀਆ ਨੂੰ ਡਰੱਗ ਨਾਲ ਜੋੜਦਾ ਹੋਵੇ। Punjab ਸਰਕਾਰ ਕੋਈ ਐਸਾ ਸਬੂਤ ਹਾਈ ਕੋਰਟ 'ਚ ਪੇਸ਼ ਨਹੀਂ ਕਰ ਸਕੀ ਜਿਹੜਾ ਕਿ ਕਵੇ ਕੋਈ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਹੈ। ਸੁਪਰੀਮ ਕੋਰਟ ਗਏ ਉਸ ਆਰਡਰ ਦੇ ਖਿਲਾਫ, ਸੁਪਰੀਮ ਕੋਰਟ ਨੇ Punjab ਸਰਕਾਰ ਦੀ ਪਟੀਸ਼ਨ ਡਿਸਮਿਸ ਕਰਕੇ ਹਾਈ ਕੋਰਟ ਦਾ ਆਰਡਰ ਅਪਹੋਲਡ ਕਰਤਾ। ਤੋ ਬਿਕਰਮ ਮਜੀਠੀਆ ਨੂੰ ਸਰਟੀਫਿਕੇਟ ਤਾਂ Punjab ਸਰਕਾਰ ਨੂੰ ਤੋਂ ਲੈਣ ਦੀ ਲੋੜ ਨਹੀਂ, ਉਹਨਾਂ ਨੂੰ ਤਾਂ ਹਾਈ ਕੋਰਟ ਤੇ ਸੁਪਰੀਮ ਕੋਰਟ ਨੇ ਸਰਟੀਫਿਕੇਟ ਦਿੱਤਾ। ਨਾਲੇ who is Kuldeep Dhaliwal? Kuldeep Dhaliwal NRI affairs the minister, ਤੇ ਉਹ ਜਾਂਚ ਸਾਂਝੀ ਕਰ ਰਹੇ ਵਿਜੀਲੈਂਸ ਦੀ। ਇਹਦਾ ਮਤਲਬ ਕਲੀਅਰ ਹੋ ਗਿਆ ਕਿ ਪੋਲੀਟੀਕਲੀ aam aadmi party ਦੇ ਦਫ਼ਤਰ ਦੇ ਵਿੱਚ ਬਹਿ ਕੇ ਦੱਸਿਆ ਜਾ ਰਿਹਾ ਕਿ ਵਿਜੀਲੈਂਸ ਕੀ ਕਰ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਯੁੱਧ ਨਸ਼ਿਆਂ ਵਿਰੁੱਧ। ਕਨਵੀਨਰ ਕੇਜਰੀਵਾਲ, ਜਿਨ੍ਹਾਂ ਨੇ ਬਿਕਰਮ ਮਜੀਠੀਆ ਤੋਂ ਲੰਬੇ ਪੈ ਕੇ ਮਾਫੀ ਮੰਗੀ ਕੋਰਟ 'ਚ, ਉਹ ਕਹਿੰਦੇ ਜੀ ਇਹ ਯੁੱਧ ਨਸ਼ੇ ਵਿਰੁੱਧ ਹੈ। ਤੇ ਜਿਹੜਾ ਕੋਰਟ ਦੇ ਵਿੱਚ ਰਿਮਾਂਡ ਪੇਪਰ ਹੈ, ਉਹ ਸਿਰਫ ਤੇ ਸਿਰਫ ਆਮਦਨ ਤੋਂ ਵੱਧ ਜਾਇਦਾਦ ਦਾ, ਉਹ 'ਚ ਨਸ਼ੇ ਦਾ ਇੱਕ ਸ਼ਬਦ ਤੱਕ ਨਹੀਂ। ਜਿਹੜਾ ਸਰਕਾਰੀ ਵਕੀਲ ਕੋਰਟ 'ਚ ਗਿਆ, ਹੁਣ ਲੱਖਾਂ ਰੁਪਈਆ ਖਰਚ ਕੇ, ਤੁਹਾਨੂੰ ਪਤਾ ਜਿਹੜੇ ਸਰਕਾਰੀ ਵਕੀਲ ਸਰਕਾਰ ਦੇ ਨੇ ਉਹ ਨਹੀਂ ਪੇਸ਼ ਹੋ ਰਹੇ, ਲੱਖਾਂ ਰੁਪਈਆ ਖਰਚ ਕੇ ਸਪੈਸ਼ਲ ਪੀਪੀ ਲਿਆਂਦੇ ਜਾ ਰਹੇ ਨੇ, ਤੇ ਉਹਨਾਂ ਨੇ ਆ ਕੇ ਕਲੀਅਰ ਕਰਤਾ ਜੀ ਇਹ ਡਿਸਪ੍ਰਪੋਰਸ਼ਨੇਟ ਅਸੈਟਸ ਦਾ ਕੇਸ ਹੈ, ਲੋ ਐਕਸ਼ਨ। ਫਿਰ ਆਪਣੇ ਜਿਹੜਾ ਲੱਖਾਂ ਰੁਪਈਆ ਖਰਚ ਕੇ ਸਰਕਾਰੀ ਵਕੀਲ ਲਿਆਂਦਾ ਹੈ, ਜਿਹਨੇ ਮੁੱਖ ਮੰਤਰੀ ਕੇਜਰੀਵਾਲ ਤੇ ਮੰਤਰੀਆਂ ਦਾ ਝੂਠ ਅਦਾਲਤ 'ਚ ਹੀ ਨੰਗਾ ਕਰਤਾ ਬਾਹਰ ਆ ਕੇ ਕਿ ਇਹ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ, ਜਾਂ ਤਾਂ ਹੁਣ ਦਿਖਾਓ ਨਾ ਉਹ ਤੇ ਐਕਸ਼ਨ ਲੈ ਕੇ। ਫਿਰ ਇਹ ਬੜਾ ਕਲੀਅਰ ਹੈ ਜੀ, ਇਹ ਝੂਠੀ ਸਰਕਾਰ ਹੈ, ਝੂਠ ਬੋਲਦੇ ਨੇ। ਕਦੇ 540 ਕਰੋੜ, ਕਦੇ ਫਲਾਣਾ ਕਰੋੜ ਹੈ, ਇਹਨਾਂ ਕੋਲੇ 5 ਰੁਪਈਏ ਵੀ ਨਹੀਂ। ਹੁਣ ਕੀ ਕਰ ਰਹੇ ਨੇ ਅੰਮ੍ਰਿਤਸਰ? ਉਹ ਲੋਕਾਂ ਦੇ ਉੱਤੇ ਪਰਚੇ ਦੇ ਰਹੇ ਨੇ, ਕਹਿੰਦੇ ਜੀ ਸਾਨੂੰ ਸਬੂਤ ਨਹੀਂ ਇਕੱਠੇ ਕਰਨ ਦਿੱਤੇ। ਉਹ ਕਿਉਂ ਦੇਣੇ ਪੈ ਰਹੇ ਨੇ? ਉਹ ਤਾਂ ਹੀ ਦੇਣੇ ਪੈ ਰਹੇ ਨੇ ਵੀ ਉੱਥੋਂ ਸਬੂਤ ਲੱਭਿਆ ਕੋਈ ਨਹੀਂ। ਐਂ ਉਰੇ ਚੰਡੀਗੜ੍ਹ ਦੀ ਕੋਠੀ ਚੋਂ ਲੱਭਿਆ ਕੋਈ ਨਹੀਂ। ਤੁਹਾਨੂੰ ਪਹਿਲੇ ਦਿਨ ਕੀ ਕਿਹਾ? ਕਹਿੰਦੇ 30 ਮੋਬਾਈਲ ਮਿਲੇ ਨੇ। ਉਹ 30 ਮੋਬਾਈਲ ਪਤਾ ਕਿੰਨਾ ਦੇ ਨੇ? ਜਿਹੜੇ ਕੋਠੀ 'ਚ ਵਰਕਰ ਸੀ ਨਾ, ਜਿਹੜੇ ਕਿ ਉਸ ਸਮੇਂ ਮੌਜੂਦ ਸੀ ਜਦੋਂ ਵਿਜੀਲੈਂਸ ਦੀ ਟੀਮ ਉੱਥੇ ਗਈ ਹੈ। ਸੁਭਾਵਿਕ ਹੈ, ਜਦੋਂ ਤੁਸੀਂ ਲੀਡਰ ਦੇ ਖਿਲਾਫ ਐਕਸ਼ਨ ਲਓਗੇ, ਵਰਕਰ ਪ੍ਰੋਟੈਸਟ ਕਰਨਗੇ, ਨਾਅਰੇਬਾਜ਼ੀ ਕਰਨਗੇ। ਉਹਨਾਂ ਦੇ ਮੋਬਾਈਲ ਜ਼ਬਤ ਕਰ ਲਏ ਜਿਹੜੇ ਉੱਥੇ ਆਏ ਨੇ, ਤੁਹਾਡੇ ਮੇਰੇ ਵਰਗੇ ਲੋਕਾਂ ਦੇ ਮੋਬਾਈਲ ਜ਼ਬਤ ਕਰਕੇ ਕਹਿੰਦੇ ਜੀ 30 ਮੋਬਾਈਲ ਮਿਲੇ ਨੇ। ਮੋਬਾਈਲ ਤਾਂ ਲੱਭਿਆ ਇੱਕ ਨਹੀਂ ਇਹਨਾਂ ਨੂੰ। ਇਹ ਗੱਲਾਂ ਕਿਹੜੀਆਂ ਕਰ ਰਹੇ ਨੇ ਜਿਹੜੀਆਂ ਕੰਪਨੀਆਂ ਦਾ ਜ਼ਿਕਰ ਕਰਦੇ ਨੇ? ਮੈਂ ਫੇਰ ਦੁਬਾਰਾ ਕਹਿਣਾ, ਇਹ ਇਹਨਾਂ ਨੇ ਕਿਹਾ ਕਿ 141 ਕਰੋੜ ਰੁਪਈਆ ਸਰਾਏ ਇੰਡਸਟਰੀਜ਼, ਕਿਉਂਕਿ ਸਰਾਏ ਇੰਡਸਟਰੀਜ਼ ਇਹਨਾਂ ਦੀ ਖਾਨਦਾਨੀ ਹੈ। ਹਾਲਾਂਕਿ ਬਿਕਰਮ ਮਜੀਠੀਆ ਪੋਲਿਟਿਕਸ ਚ ਆਉਣ ਤੋਂ ਪਹਿਲਾਂ ਸਰਾਏ ਚੋਂ ਅਸਤੀਫਾ ਦੇ ਗਏ ਸੀ। ਐ ਤਾਂ ਮੁਕੇਸ਼ ਅੰਬਾਨੀ, ਅਨਿਲ ਅੰਬਾਨੀ ਦੋਨੇ ਭਰਾ ਨੇ, ਪਰ ਕੰਪਨੀਆਂ ਤਾਂ ਅੱਡੋ ਅੱਡ ਨੇ ਨਾ। ਸਰਾਏ ਇੰਡਸਟਰੀਜ਼ ਚੋਂ ਬਿਕਰਮ ਮਜੀਠੀਆ ਰਿਜ਼ਾਈਨ ਕਰ ਗਏ ਸੀ, ਉਹ ਸਰਾਏ ਇੰਡਸਟਰੀ 'ਚ ਨਹੀਂ। ਪਰ ਫਿਰ ਵੀ ਚਲੋ ਮੰਨ ਲਓ ਪਰਿਵਾਰ ਦੀ ਤੁਸੀਂ ਕਹਿੰਦੇ ਹੋ, ਤਾਂ ਅਸੀਂ ਚੈਲੰਜ ਕਰਦੇ ਹਾਂ। ਵਿਜੀਲੈਂਸ ਕਹਿੰਦੀ ਹੈ ਕਿ 141 ਕਰੋੜ ਦੀ ਫੋਰਨ ਇਨਵੈਸਟਮੈਂਟ ਆਈ ਹੈ 2007 ਤੋਂ 18। ਕੱਲ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵੀ ਚੈਲੰਜ ਕੀਤਾ। ਅਸੀਂ ਕਹਿੰਦੇ ਹਾਂ ਕਿ 2007 ਤੋਂ 18 ਹਰ ਸਾਲ ਇਨਕਮ ਟੈਕਸ ਨੇ ਉਹ ਜਿਹੜੀ ਕੰਪਨੀ ਹੈ ਉਹਨੂੰ ਆਡਿਟ ਕੀਤਾ, ਆਡਿਟ ਕਰਕੇ ਸਰਟੀਫਿਕੇਟ ਦਿੱਤਾ। ਤੁਸੀਂ 141 ਕਰੋੜ ਕਹਿੰਦੇ ਹੋ, ਤੁਸੀਂ 1 ਰੁਪਈਆ ਫੋਰਨ ਇਨਵੈਸਟਮੈਂਟ ਦਿਖਾ ਦਿਓ। ਨਹੀਂ ਫਿਰ ਇਹ ਗੱਲ ਕਰਿਓ ਕਿ ਮੁੱਖ ਮੰਤਰੀ ਦਾ ਅਸਤੀਫਾ ਲੈ ਲਿਓ ਕਿ ਇੱਕ ਝੂਠਾ ਪਰਚਾ ਦਰਜ ਕਰਾਇਆ। ਜਿਹੜੀ ਕਲੀਅਰ ਵਾਟਰ ਕੰਪਨੀ ਹੈ, ਜਿਹਨੂੰ ਕਹਿੰਦੇ ਹੋ ਜੀ ਸ਼ੈਲ ਕੰਪਨੀ ਹੈ, ਬਿਕਰਮ ਮਜੀਠੀਏ ਦੀ ਹੈ, ਉਹ ਡਾਇਰੈਕਟਰ ਫਰਜ਼ੀ ਨੇ। ਤੁਹਾਨੂੰ ਪਤਾ ਉਹ ਕਲੀਅਰ ਵਾਟਰ ਕੰਪਨੀ ਇੱਕ ਮਲਟੀ ਬਿਲੀਨੀਅਰ ਕੰਪਨੀ ਹੈ, ਅਮਰੀਕਾ ਦਾ ਗੋਰਾ ਉਹਨੂੰ ਓਨ ਕਰਦਾ, ਉਹਦੇ ਡਾਇਰੈਕਟਰ ਸਾਰੇ ਅਮਰੀਕਾ ਦੇ ਨੇ। ਇਹਨਾਂ ਨੂੰ ਕਹੋ ਨਾ ਦਿਓ ਫਿਰ ਉਹ ਤੇ ਪਰਚਾ। ਉਹ ਐਡੀ ਮਲਟੀ ਬਿਲੀਨੀਅਰ ਕੰਪਨੀ ਹੈ ਕਿ ਏਸ਼ੀਆ ਦੇ ਵਿੱਚ ਕੱਲਾ ਏਸ਼ੀਆ 'ਚ ਉਹਦਾ 50,000 ਕਰੋੜ ਦਾ ਬਿਜ਼ਨਸ ਹੈ। ਭਾਈ ਜੇ ਸਾਡੀ ਹੈ ਤਾਂ ਲਿਆਓ ਦਵਾਓ ਸਾਨੂੰ, ਨਹੀਂ ਫਿਰ ਪਰਚਾ ਦਿਓ। ਜੇ ਡੀਜੀਪੀ ਦੀਆਂ ਲੱਤਾਂ ਨਾ ਚਕਾ ਦੇਣ ਅਗਲੇ ਵੀ ਤੁਸੀਂ ਯੂਐਸ ਬੇਸਡ ਕੰਪਨੀ ਤੇ ਸ਼ੈਲ ਕਹਿ ਕੇ ਪਰਚਾ ਕਿੱਦਾਂ ਦਿੱਤਾ। ਸੋ ਝੂਠ ਦੀ ਇੱਕ ਮਿਆਰ ਹੁੰਦਾ, ਝੂਠ ਦੀ ਇੱਕ ਹੱਦ ਹੁੰਦੀ ਹੈ। ਡਰੱਗ ਵਾਲੇ ਕੇਸ 'ਚ ਡਰੱਗ ਨਹੀਂ ਲੱਭਿਆ, ਡਿਸਪਰਪੋਰਸ਼ਨੇਟ ਐਸੈਟ 'ਚ ਡਿਸਪਰਪੋਰਸ਼ਨੇਟ ਐਸੈਟ ਨਹੀਂ ਲੱਭ ਰਿਹਾ। ਲੋਕਾਂ ਨੂੰ ਕਦੇ ਜੀ 500 ਕਰੋੜ, ਕਦੇ 40 ਕਰੋੜ, ਉਹ ਲਿਆਓ ਤਾਂ ਸਹੀ ਕਿੱਥੇ ਹੈ। ਤੁਸੀਂ ਸ਼ੈਲ ਕੰਪਨੀ ਕਹਿੰਦੇ ਹੋ, ਫੈਰਾ, ਫੈਮਾ, ਆਰਬੀਆਈ ਇਹੀ ਅਥਾਰਟੀਆਂ ਨੇ ਨਾ ਇਨਕਮ ਟੈਕਸ, ਇਹਨਾਂ ਤੋਂ ਅਪਰੂਵ ਹੋ ਕੇ ਕਲੀਅਰ ਵਾਟਰ ਚੱਲ ਰਹੀ ਹੈ। ਗੋਰਿਆਂ ਦੀ ਕੰਪਨੀ ਹੈ, ਸਿੰਗਾਪੁਰ 'ਚ ਉਹਦਾ ਦਫ਼ਤਰ ਹੈ, ਹਾਂਗਕਾਂਗ 'ਚ ਉਹਦਾ ਦਫ਼ਤਰ ਹੈ, ਸਿਓਲ 'ਚ ਉਹਦਾ ਦਫ਼ਤਰ ਹੈ। ਲੈ ਮੈਂ ਕਹਿੰਦਾ ਦਿਓ ਤੇ ਪਰਚਾ ਫਿਰ ਨਾਲ ਆਰਬੀਆਈ ਤੇ ਦਿਓ ਵੀ ਕਿਉਂ ਬੋਗਸ ਕੰਪਨੀ ਇੰਡੀਆ ਚੱਲ ਰਹੀ ਹੈ। ਐਂ ਗੱਲਾਂ ਮਾਰ ਕੇ ਕਿ 500 ਕਰੋੜ ਆ, ਖਿਆਲ ਆ ਗਿਆ। ਇਹ ਜਿਹੜੀ ਗੱਲਾਂ ਅੱਜ ਕੀਤੀਆਂ ਨੇ, ਇਹ ਗੱਲਾਂ ਕਰਨ ਦੇ ਲਈ ਇਹ ਸੁਪਰੀਮ ਕੋਰਟ ਵੀ ਗਏ ਸੀ। ਸੁਪਰੀਮ ਕੋਰਟ ਨੇ ਸਾਰਾ ਕੁਝ ਦੇਖ ਕੇ ਇਹਨਾਂ ਦੀ ਪਟੀਸ਼ਨ ਡਿਸਮਿਸ ਕੀਤੀ ਸੀ। ਉੱਥੇ ਵੀ ਕਹਿੰਦੇ ਸੀ ਕਿ ਜੀ ਸਾਨੂੰ 500 ਕਰੋੜ ਦੀ ਮਨੀ ਟ੍ਰੇਲ ਮਿਲ ਗਈ, ਹੁਣ ਅਸੀਂ ਬਿਕਰਮ ਮਜੀਠੀਆ ਦੀ ਕਸਟੋਡੀਅਲ ਚਾਹੀਦੀ ਹੈ। ਉਹ ਸੁਪਰੀਮ ਕੋਰਟ 'ਚ ਇੱਕ ਮਿੰਟ 'ਚ ਪਤਾ ਲੱਗ ਗਿਆ ਵੀ ਇਹ ਜਿਹੜੀ ਕੰਪਨੀਆਂ ਦਾ ਜ਼ਿਕਰ ਹੋ ਰਿਹਾ, ਇਹ ਤਾਂ ਅਮਰੀਕਨ ਬੇਸਡ ਕੰਪਨੀਆਂ ਨੇ, ਸ਼ੈਲ ਕੰਪਨੀਆਂ ਨਹੀਂ, ਉਹ ਤਾਂ ਫੈਰਾ, ਫੈਮਾ, ਆਰਬੀਆਈ ਤੋਂ ਅਪਰੂਵਡ ਕੰਪਨੀਆਂ ਨੇ। ਤਾਂ ਹੀ ਸੁਪਰੀਮ ਕੋਰਟ ਨੇ ਡਿਸਮਿਸ ਕੀਤਾ। ਹੁਣ ਉਰੇ ਆ ਕੇ ਦੂਜਾ ਝੂਠ, ਨਵਾਂ ਪਰਚਾ। ਮਤਲਬ ਸਿਰਫ ਆਪਣਾ ਮਕਸਦ ਹੈ ਕਿ ਆਪਾਂ ਵਿਰੋਧੀ ਧਿਰਾਂ ਦੀ ਆਵਾਜ਼ ਡਰਾ ਕੇ ਬੰਦ ਕਰਨੀ ਹੈ। ਇਦਾਂ ਤਾਂ ਨਹੀਂ ਬੰਦ ਹੋਣੀ।
ਨਹੀਂ, ਫਿਰ ਇਸ ਸਭ ਦੇ ਵਿੱਚ ਅਸੀਂ ਦੇਖਿਆ ਜਾਵੇ ਹੁਣ ਜਿਵੇਂ ਪਿਛਲੇ ਦਿਨੀ ਚਟੋਪਾਧਿਆ ਜਿਹੜੇ ਪੁਰਾਣੇ ਸਾਬਕਾ ਡੀਜੀਪੀ ਉਹਨਾਂ ਨੂੰ ਬੁਲਾਇਆ, ਉਸ ਤੋਂ ਬਾਅਦ ਕੱਲ ਜਿਹੜੇ ਸਾਬਕਾ ਈਡੀ ਦੇ ਡਿਪਟੀ ਡਾਇਰੈਕਟਰ ਨਰਿੰਦਰ ਸਿੰਘ ਉਹਨਾਂ ਨੂੰ ਬੁਲਾਇਆ, ਅੱਜ ਬੋਨੀ ਅਜਨਾਲੇ ਨੂੰ ਬੁਲਾਇਆ ਜਾ ਰਿਹਾ, ਤਲਬੀਰ ਸਿੰਘ ਗਿੱਲ ਕੋ ਵੀ ਪੁੱਛਗਿੱਛ ਕੀਤੀ ਜਾਣੀ ਹੈ ਉਹਦੇ ਘਰ ਜਾ ਕੇ। ਇਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਵੀ ਕੋਈ ਉੱਦਾਂ ਸਬੂਤ ਵਿਜੀਲੈਂਸ ਨੂੰ ਨਹੀਂ ਮਿਲ ਰਹੇ, ਪੁਰਾਣੇ ਅਧਿਕਾਰੀਆਂ ਨੂੰ ਕਿਉਂ ਬੁਲਾਇਆ ਜਾ ਰਿਹਾ? ਉਹ ਵੀ ਉਹਨਾਂ ਅਧਿਕਾਰੀਆਂ ਨੂੰ ਜਿਹੜੇ ਜਾਂਚ ਪੂਰੀ ਕਰਕੇ ਹੀ ਨਹੀਂ ਗਏ, ਜਾਂਚ ਵਿਚਾਲੇ ਛੱਡ ਕੇ ਚਲੇ ਗਏ ਸੀ।
ਹੁਣ ਦੇਖੋ, ਡਰੱਗ ਦਾ ਕੇਸ ਮੂਧੇ ਮੂੰਹ ਡਿੱਗ ਗਿਆ। ਹੁਣ ਉਹ ਰਿਜੈਕਟਡ ਰਿਪੋਰਟ ਤੇ ਡਿਸਪ੍ਰੋਪੋਰਸ਼ਨੇਟ ਅਸੈਟ ਬਣਾ ਲਿਆ। ਅੰਮ੍ਰਿਤਸਰੋਂ ਨਹੀਂ ਲੱਭਿਆ, ਚੰਡੀਗੜ੍ਹੋਂ ਨਹੀਂ ਲੱਭਿਆ, ਕਿਤੋਂ ਕੱਖ ਨਹੀਂ ਲੱਭਿਆ। ਹੁਣ ਚਾਰ ਇਹਨਾਂ ਨੇ ਨਵੇਂ ਇਹਦੇ ਚ ਐਕਟਰ ਇੰਟਰੋਡਿਊਸ ਕਰ ਲਏ, ਚਟੋਪਾਧਿਆ, ਨਰੰਜਨ ਸਿੰਘ, ਤਲਬੀਰ ਗਿੱਲ, ਬੋਨੀ ਅਜਨਾਲਾ। ਆਪਾਂ ਚਟੋਪਾਧਿਆ ਤੋਂ ਸ਼ੁਰੂ ਕਰ ਲੈਂਦੇ ਹਾਂ। ਚਟੋਪਾਧਿਆ ਉਹ ਆਈਪੀਐਸ ਅਫਸਰ ਹੈ ਜਿਹਦੇ ਤੇ ਇਲਜ਼ਾਮ ਹੈ ਕਿ ਉਹਨੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾਅ ਤੇ ਲਾਤੀ। ਮਤਲਬ ਕੈਸਾ ਆਈਪੀਐਸ ਹੋਏਗਾ ਜਿਹਨੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਜਾਨ ਹੀ ਜੋਖਮ ਚ ਪਾਤੀ ਹੋਵੇ। ਚਟੋਪਾਧਿਆ ਉਹ ਅਫਸਰ ਹੈ ਜਿਹਤੇ ਉਹਨਾਂ ਦੀ ਧਰਮ ਪਤਨੀ ਨੇ ਇੰਨੇ ਸੰਗੀਨ ਇਲਜ਼ਾਮ ਲਾਏ ਨੇ ਕਿ ਕੈਮਰੇ ਤੇ ਦੱਸੇ ਨਹੀਂ ਜਾ ਸਕਦੇ। ਚਟੋਪਾਧਿਆ ਉਹ ਅਫਸਰ ਹੈ ਜਿਹਤੇ ਇੰਦਰਜੀਤ ਚੱਡਾ, ਜਿਹੜੇ ਚੀਫ ਖਾਲਸਾ ਦੀਵਾਨ ਵਾਲੇ ਸੀ, ਜਿਨ੍ਹਾਂ ਦੀ ਮੌਤ ਹੋਈ ਸੀ, ਉਹਨਾਂ ਦੇ ਸੁਸਾਈਡ ਤੇ ਪਰਿਵਾਰ ਨੇ ਇਹਨਾਂ ਤੇ ਇਲਜ਼ਾਮ ਲਾਏ ਨੇ। ਚਟੋਪਾਧਿਆ ਉਹ ਅਫਸਰ ਹੈ ਜਿਹਦੀ Punjab ਸਰਕਾਰ ਇੱਕ ਇਨਕੁਆਇਰੀ ਕਰ ਰਹੀ ਹੈ ਕਿ ਇਹਨੇ ਰੇਪ ਦੇ ਕਨਵਿਕਟ ਨੂੰ 40 ਗਨਮੈਨ ਦਿੱਤੇ ਹੋਏ ਸੀ, ਪੀਓਸੀਓ, ਮਤਲਬ ਕਾਨੂੰਨ ਦਾ ਭਗੌੜਾ ਸੀ ਤੇ Punjab ਪੁਲਿਸ ਨੂੰ 40 ਗਨਮੈਨ ਦਿੱਤੇ ਹੋਏ ਸੀ, ਉਹ ਇਹਦੀ ਜਾਂਚ ਖੁੱਲੀ ਹੋਈ ਹੈ। ਚਟੋਪਾਧਿਆ ਸਾਹਿਬ ਉਹ ਅਫਸਰ ਨੇ ਜਿਨ੍ਹਾਂ ਨੇ ਬਾਦਲ ਸਾਹਿਬ ਦੇ ਖਿਲਾਫ ਵੀ, ਤੁਹਾਨੂੰ ਯਾਦ ਹੋਵੇ, ਕੈਪਟਨ ਅਮਰਿੰਦਰ ਸਿੰਘ ਦੇ ਕਹਿਣ ਤੇ 2002 ਚ 3500 ਕਰੋੜ ਹੈ ਕਹਿੰਦੇ ਬਾਦਲ ਸਾਹਿਬ ਦਾ, ਨਾਈਟ ਕਲੱਬ ਨੇ, ਪਾਰਕਿੰਗ ਲੋਟ ਹੈ, ਮਤਲਬ Punjab ਸਰਕਾਰ ਦੇ ਖਰਚੇ ਤੇ ਅਫਸਰ ਨੇ ਸਾਰੀ ਦੁਨੀਆ ਦਾ ਭ੍ਰਮਣ ਕੀਤਾ। ਐਂਡ 'ਚ 3500 ਕਰੋੜ ਕਹਿੰਦੇ ਕਹਿੰਦੇ ਚਲਾਨ ਪੇਸ਼ ਕੀਤਾ 40 ਕਰੋੜ ਦਾ, ਉਹ ਵੀ ਅਦਾਲਤ ਨੇ ਬਰੀ ਕਰਤਾ। ਤੇ ਹੋਰ ਐਸੀਆਂ ਪਤਾ ਨਹੀਂ ਇਹਨਾਂ ਦੀਆਂ ਕਿੰਨੀਆਂ ਕੁ ਇਨਵੈਸਟੀਗੇਸ਼ਨਾਂ ਨੇ ਜਿਹੜੀਆਂ ਹਾਈ ਕੋਰਟ ਨੇ, ਮੈਂ ਕਹਿੰਦਾ, ਕੁਐਸ਼ ਕੀਤੀਆਂ ਨੇ। ਇਹ ਕਿਰਦਾਰ ਹੈ ਚਟੋਪਾਧਿਆ ਦਾ। ਸੋ ਅੱਜ ਰਿਟਾਇਰਮੈਂਟ ਤੋਂ ਬਾਅਦ ਵਿਜੀਲੈਂਸ ਪਹੁੰਚ ਗਏ। ਕਾਹਦੇ ਚ ਗਏ ਨੇ? ਆਮਦਨ ਤੋਂ ਬਾਅਦ ਜਾਇਦਾਦ ਵਾਲੇ ਕੇਸ ਚ। ਕਹਿੰਦੇ ਮੈਂ ਦੱਸਣ ਗਿਆ। ਉਹ ਚਟੋਪਾਧਿਆ ਜੀ, ਜਿਹੜਾ ਬਿਕਰਮ ਮਜੀਠੀਆ ਤੇ 2021 ਚ ਡਰੱਗ ਦਾ ਪਰਚਾ ਦਿੱਤਾ, ਉਦੋਂ ਸ਼੍ਰੀਮਾਨ ਜੀ ਤੁਸੀਂ ਉਹ ਡੀਜੀਪੀ ਸੀ Punjab ਦੇ, ਤੁਹਾਡੇ ਦਸਤਖਤਾਂ ਨਾਲ ਹੀ ਉਹ ਪਰਚਾ ਦਰਜ ਹੋਇਆ ਸੀ, ਜਿਹੜਾ ਹਾਈ ਕੋਰਟ ਸਬੂਤ ਮੰਗਦੀ ਰਹੀ, ਦਿੱਤੇ ਨਹੀਂ। ਸੁਪਰੀਮ ਕੋਰਟ ਤੱਕ ਤੁਹਾਡੀਆਂ ਧੱਜੀਆਂ ਉੱਡ ਗਈਆਂ ਤੁਹਾਡੇ ਪਰਚੇ ਦੀਆਂ, ਉਹਦੇ 'ਚ ਤਾਂ ਤੁਹਾਡੇ ਤੋਂ ਕੁਝ ਦਿੱਤਾ ਨਹੀਂ ਗਿਆ, ਨਾਲੇ ਡੀਜੀਪੀ ਤੁਸੀਂ ਆਪ ਸੀ। ਤੇ ਹੁਣ ਤੁਸੀਂ ਆਮਦਨ ਤੋਂ ਬਾਅਦ ਜਾਇਦਾਦ ਦੇ ਕੇਸ 'ਚ ਐਨਕਾਂ ਲਾ ਕੇ ਘਰੇ ਬੈਠੇ ਸੀ, ਚੋ ਸੋਚਿਆ ਹੋਣਾ ਮੈਂ ਵੀ ਥੋੜਾ ਮੀਡੀਆ 'ਚ ਆ ਜਾਂ ਮੈਂ ਚੱਲਦਾ। ਦੂਜਾ ਕਿਰਦਾਰ ਹੈ ਨਰੰਜਨ ਸਿੰਘ। ਨਰੰਜਨ ਸਿੰਘ ਈਡੀ ਦੇ ਇੱਕ ਸਾਬਕਾ ਅਧਿਕਾਰੀ ਨੇ। ਨਰੰਜਨ ਸਿੰਘ ਨੇ ਇੱਕ ਇਨਵੈਸਟੀਗੇਸ਼ਨ, ਚੱਲਦੀ ਇਨਵੈਸਟੀਗੇਸ਼ਨ 'ਚ ਥੋੜੀ ਦੇਰ ਲਈ ਆਏ ਤੇ ਚਲੇ ਗਏ। ਨਾ ਤਾਂ ਉਹਨਾਂ ਨੇ ਉਹ ਇਨਵੈਸਟੀਗੇਸ਼ਨ ਇਨੀਸ਼ੀਏਟ ਕੀਤੀ, ਨਾ ਉਹ ਇਨਵੈਸਟੀਗੇਸ਼ਨ ਕਨਕਲੂਡ ਕੀਤੀ। ਇੱਕ ਰਿਟਾਇਰਡ ਅਧਿਕਾਰੀ ਨੂੰ ਬੁਲਾ ਕੇ ਮੀਡੀਆ ਸਾਹਮਣੇ ਖੜੇ ਕਰ ਦੇਣਾ, ਔਰ ਕੱਲਾ ਰਿਟਾਇਰਡ ਅਧਿਕਾਰੀ ਨੂੰ ਬੁਲਾ ਕੇ ਮੀਡੀਆ ਸਾਹਮਣੇ ਇਦਾਂ ਨਹੀਂ ਖੜੇ ਕਰਦੇ। ਮੈਂ ਦਿਖਾਨਾ ਤੁਹਾਨੂੰ ਇਹਨਾਂ ਦੀਆਂ ਚਾਲਾਂ ਕੀ ਕਰਦੇ ਨੇ। ਇੱਕ ਪ੍ਰੈਸ ਕਾਨਫਰੰਸ ਹੋ ਰਹੀ ਹੈ ਜਿਹਨੂੰ ਕਿ ਨਰੰਜਨ ਸਿੰਘ ਐਡਰੈਸ ਕਰ ਰਹੇ ਨੇ, ਤੇ ਉੱਥੇ ਖੜਾ ਕੌਣ ਹੈ? ਇਹ ਵਿਜੀਲੈਂਸ ਦੇ ਦਫ਼ਤਰ ਦੇ ਬਾਹਰ ਇਹ ਹੋ ਰਹੀ ਹੈ। ਤੇ ਆ aam aadmi party ਦਾ ਕੀ ਹੈ ਇਹਦਾ ਮੁੰਡੇ ਦਾ ਨਾਂ, ਇਹ ਮੁੰਡਾ ਉੱਥੇ ਕਰਾ ਰਿਹਾ ਪ੍ਰੈਸ ਕਾਨਫਰੰਸ ਸਾਰੇ ਮੀਡੀਆ ਨੂੰ ਲਿਜਾ ਕੇ, ਦਮਨ। ਹੁਣ ਮੀਡੀਆ ਦੇ ਵਿੱਚ ਇਹ ਵਿਜੀਲੈਂਸ ਦੇ ਦਫ਼ਤਰ ਦੇ ਬਾਹਰ ਹੈ, ਸਰਕਾਰੀ ਪ੍ਰੈਸ ਕਾਨਫਰੰਸ ਹੈ। ਦੱਸੋ ਜੀ, ਉਰੇ ਦਮਨ ਦਾ ਕੀ ਕੰਮ ਹੈ?
ਆਹ ਦਮਨ ਉਰੇ ਕੀ ਕਰ ਰਹੇ ਜੀ? ਇਹਦਾ ਮਤਲਬ ਸਮਝ ਗਏ ਨਾ ਤੁਸੀਂ ਕਿ ਇਹ ਜਿਹੜੇ ਰਿਟਾਇਰਡ ਆਦਮੀ ਨੇ, ਇਹਨਾਂ ਨੂੰ ਲਿਆਂਦਾ ਜਾ ਰਿਹਾ, ਸਰਕਾਰ ਨੇ ਅੰਡਰ ਟੇਬਲ ਕੋਈ ਇਹਨਾਂ ਨਾਲ ਡੀਲ ਕਰ ਲਈ ਹੈ, ਹੋ ਹੱਲਾ ਮਚਾ ਰਹੇ ਨੇ। ਹੁਣ ਆਜੋ ਤਲਬੀਰ ਗਿੱਲ ਤੇ। ਕੌਣ ਹੈ ਜੀ ਤਲਬੀਰ ਗਿੱਲ? ਤਲਬੀਰ ਗਿੱਲ ਉਹ ਸ਼ਖਸ ਹੈ ਜਿਹਨੂੰ ਹੁਣੀ ਪਿੱਛੇ ਜੇ ਭਗਵੰਤ ਮਾਨ ਜੀ ਨੇ ਸਰੋਪਾ ਪਾ ਕੇ aam aadmi party ਜੁਆਇਨ ਕਰਾਈ ਹੈ ਤੇ ਅੰਮ੍ਰਿਤਸਰ ਤੋਂ ਇਲੈਕਸ਼ਨ ਲੜਨ ਦਾ ਚਾਹਵਾਨ ਹੈ। ਤੇ ਹੁਣ ਤੁਸੀਂ ਆਪਦੇ ਬੰਦਿਆਂ ਨੂੰ, ਜਿਨ੍ਹਾਂ ਨੂੰ ਟਿਕਟਾਂ ਚਾਹੀਦੀਆਂ ਨੇ, ਉਹਨਾਂ ਨੂੰ ਤੁਸੀਂ ਵਿਟਨੈਸ ਦੇ ਤੌਰ ਤੇ ਇੰਟਰੋਡਿਊਸ ਕਰਨਾ ਚਾਹੁੰਦੇ ਹੋ। ਇਹ ਚੀਜ਼ਾਂ ਮੈਂ ਕਹਿੰਦਾ ਬਹੁਤ ਚੰਗੀਆਂ ਹੋ ਰਹੀਆਂ ਨੇ, ਇਹ ਹਾਈ ਕੋਰਟ ਨੇ ਕੱਲ੍ਹ ਨੂੰ ਦੇਖਣੀਆਂ ਨੇ ਔਰ ਹਾਈ ਕੋਰਟ ਦੇ ਵਿੱਚ ਫਿਰ ਇਹ ਚੀਜ਼ਾਂ ਦਾ ਜਦੋਂ ਮੁਲਾਂਕਣ ਹੋਏਗਾ ਨਾ, ਸਰਕਾਰ ਨੂੰ ਉਦਣ ਪਤਾ ਲੱਗੂਗਾ ਵੀ ਇਨਵੈਸਟੀਗੇਸ਼ਨ ਫੇਰ ਮੂਧੇ ਮੂੰਹ ਡਿੱਗ ਰਹੀ ਹੈ। ਚੌਥਾ ਹੈ ਜੀ ਬੋਨੀ ਅਜਨਾਲਾ। ਹਾਈ ਕੋਰਟ ਨੇ ਜਦੋਂ ਬਿਕਰਮ ਮਜੀਠੀਆ ਸਾਹਿਬ ਨੂੰ ਬੇਲ ਦਿੱਤੀ ਸੀ, ਉਹਦੇ 'ਚ ਬੋਨੀ ਅਜਨਾਲਾ ਬਾਰੇ ਦੋ ਪੈਰੇ ਲਿਖਾਏ ਸੀ। ਕਹਿੰਦੇ ਇਹ ਸਿਰਫ ਤੇ ਸਿਰਫ, ਹਾਈ ਕੋਰਟ ਕਦੇ ਐਸੇ ਕਮੈਂਟ ਨਹੀਂ ਕਰਦਾ ਔਰ ਖਾਸ ਕਰਕੇ ਡਿਵੀਜ਼ਨ ਬੈਂਚ ਹੋਵੇ ਕੋਰਟ ਦਾ, ਉਹ ਕਹਿੰਦੇ ਜੀ ਇਹ ਬੰਦਾ ਤਾਂ ਸਿਰਫ ਜਿੰਨਾ ਕਿ ਇਹਦੀ ਲੱਗ ਰਿਹਾ ਸਾਨੂੰ, ਇਹਦੇ ਡਾਕੂਮੈਂਟਸ ਔਨ ਰਿਕਾਰਡ ਹੈ, ਇਹ ਗਨਮੈਨ ਲੈਣ ਲਈ, ਸਿਕਿਉਰਿਟੀ ਲੈਣ ਲਈ ਸਾਰੇ ਬਿਆਨ ਦਿੰਦਾ, ਇਹਦੇ ਬਿਆਨਾਂ 'ਚ ਕੋਈ ਤੱਥ ਨਹੀਂ। ਔਰ ਹੋਰ ਇਹਦੇ ਤੇ ਬਹੁਤ ਟਿੱਪਣੀਆਂ ਹਾਈ ਕੋਰਟ ਨੇ ਕੀਤੀਆਂ। ਇਹ ਟਿੱਪਣੀਆਂ ਨੂੰ ਐਕਸਪੰਜ ਕਰਾਉਣ ਦੇ ਲਈ ਹਾਈ ਕੋਰਟ ਦੁਬਾਰਾ ਗਿਆ ਕਿ ਗਲਤ ਟਿੱਪਣੀਆਂ ਹੋ ਗਈਆਂ। ਹਾਈ ਕੋਰਟ ਨੇ ਫੇਰ ਹੋਲਡ ਕੀਤਾ ਕਿ ਅਸੀਂ ਕੁਝ ਵੀ ਐਦਾਂ ਟਿੱਪਣੀ ਨਹੀਂ ਕਰਦੇ, ਜੋ ਐਵੀਡੈਂਸ ਔਨ ਰਿਕਾਰਡ ਉਹ ਤੇ ਟਿੱਪਣੀ ਕਰਦੇ ਹਾਂ। ਸੋ ਇਹ ਚਾਰ ਬੰਦੇ ਜਿਨ੍ਹਾਂ ਦੇ ਤੁਸੀਂ ਗੱਲ ਕਰ ਰਹੇ ਹੋ, ਹੁਣ ਕਿਉਂਕਿ ਡਿਸਪਰਪੋਰਸ਼ਨੇਟ ਅਸੈਟ 'ਚ ਲੱਭ ਨਹੀਂ ਕੁਛ ਰਿਹਾ, ਇਹ ਗੱਲਾਂ ਬਹੁਤ ਵੱਡੀਆਂ ਕਰ ਗਏ, ਇਹ ਤਾਂ ਗੱਲਾਂ ਕਰ ਗਏ 500 ਕਰੋੜ ਦੀਆਂ, ਅਸੀਂ ਕਹਿੰਦੇ ਰੁਪਈਏ 5 ਕੱਢ ਦਿਓ, ਹੁਣ ਲੱਭ ਕੁਛ ਨਹੀਂ ਰਿਹਾ। ਹੁਣ ਸਿਰਫ ਕੰਨ ਰਸ ਨਹੀਂ ਹੁੰਦਾ, ਆਪਾਂ ਕਹਿੰਦੇ ਕੰਨ ਰਸ ਦੇਣਾ ਇੱਕ ਲੋਕਾਂ ਨੂੰ ਜੀ, ਆਹ ਦੇਖੋ ਜੀ ਅਸੀਂ ਚਟੋਪਾਧਿਆ ਬੁਲਾ ਲਿਆ। ਆਹ ਚਟੋਪਾਧਿਆ ਨੇ 2021 ਚ ਜਿਹੜਾ ਆਪ ਪਰਚਾ ਦਿੱਤਾ ਸੀ, ਉਹ 'ਚ ਤਾਂ ਸਵਾਹ ਨਹੀਂ ਲਟਾਈ, ਉਰੇ ਕੀ ਕਰਨਾ। ਅਸੀਂ ਨਰਿੰਜਨ ਸਿੰਘ ਬੁਲਾ ਲਿਆ, ਅਸੀਂ ਹੁਣ ਤਲਬੀਰ ਗਿੱਲ ਬੁਲਾ ਲਿਆ, ਅਸੀਂ ਬੋਨੀ ਅਜਨਾਲਾ ਬੁਲਾ ਲਿਆ। ਇਨਵੈਸਟੀਗੇਸ਼ਨ ਕਰੋ ਕਿੱਥੇ ਹੈ, ਡਿਸਪਰਪੋਰਸ਼ਨੇਟ ਅਸੈਟ ਦਿਖਾਓ ਕਿੱਥੇ ਹੈ, ਫਿਲਮ ਨਾ ਬਣਾਓ, ਕਹਾਣੀਆਂ ਨਾ ਸੁਣਾਓ। ਇਹ ਮੈਂ ਕਹਿਣਾ ਚਾਹੁੰਦਾ ਵਿਜੀਲੈਂਸ ਨੂੰ।
ਤਾਂ ਇਹ ਸਭ ਦੇ ਵਿੱਚ ਕਿਉਂਕਿ ਜੇਕਰ Punjab ਦੇ ਮੌਜੂਦਾ ਹਾਲਾਤਾਂ ਦਾ ਅਸੀਂ ਜ਼ਿਕਰ ਕਰ ਰਹੇ ਸੀਗੇ, BikramSinghMajithia ਨੂੰ ਵਿਜੀਲੈਂਸ ਅਧਿਕਾਰੀਆਂ ਵੱਲੋਂ ਹਿਰਾਸਤ 'ਚ ਲਿਆ ਗਿਆ ਔਰ ਸਵੇਰੇ ਤੜਕਸਾਰ 4:40 ਤੇ ਪਰਚਾ ਵੀ ਦਰਜ ਹੋ ਜਾਂਦਾ ਹੈ। ਔਰ ਕੱਲ ਇਹ ਵੀ ਚਰਚਾ ਹੋਈ, ਸੁਖਬੀਰ ਸਿੰਘ ਬਾਦਲ ਹੋਰਾਂ ਬਿਆਨ ਦਿੱਤਾ ਗਿਆ ਕਿ ਰਾਤ ਲਗਭਗ 10:40 ਤੇ Punjab ਦੇ ਡੀਜੀਪੀ ਨੂੰ ਫੋਨ ਕੀਤਾ ਗਿਆ ਮੁੱਖ ਮੰਤਰੀ ਵੱਲੋਂ। ਪਰ ਇਹ ਸਭ ਦੇ ਵਿੱਚ ਹੁਣ ਇਹ ਤਸਵੀਰਾਂ ਜਿਹੜੀਆਂ ਨੇ, ਅੱਗੇ ਦੀ ਤਸਵੀਰ ਕੀ ਪੇਸ਼ ਕਰਦੀਆਂ ਨੇ ਕਿ ਜੋ ਹਾਲਾਤ ਬਣ ਰਹੇ ਨੇ ਇਹ Punjab ਦੇ ਲਈ ਠੀਕ ਨੇ? ਜਿਹੜੇ ਸਾਬਕਾ ਅਧਿਕਾਰੀਆਂ ਨੂੰ ਕਿਸੇ ਤਰੀਕੇ ਦਾ ਲਾਲਚ ਦੇ ਕੇ, ਜਿਵੇਂ ਅਕਾਲੀ ਦਲ ਦੇ ਸਪੋਕਸਪਰਸਨ ਕਹਿ ਰਹੇ ਨੇ, ਜਾਂ ਅਹੁਦਿਆਂ ਦੇ ਲਾਲਚ ਦੇ ਕੇ ਜਾਂ ਸੈਟਿੰਗ ਕਰਕੇ ਬੁਲਾਇਆ ਜਾ ਰਿਹਾ, ਕੀ ਇਹ ਠੀਕ ਨੇ? Punjab ਦੇ ਹਾਲਾਤਾਂ ਤੇ ਕੀ ਜਿਹੜਾ ਜ਼ਿਕਰ ਹੋਵੇਗਾ ਇਸ ਦਾ, Punjab ਦੇ ਲੋਕਾਂ 'ਚ ਕੀ ਚਰਚਾ ਹੋਵੇਗੀ, ਇਹ ਹਾਲਾਂਕਿ ਦੇਖਣਾ ਹੋਵੇਗਾ। ਕੈਮਰਾ ਪਰਸਨ ਧਨੰਜੇ ਸ਼ਰਮਾ ਦੇ ਨਾਲ ਮਨਜੋਤ ਸਿੰਘ ਕੰਗ, PTC news, Chandigarh.